ਦੇਖੋ, ਸਾਰੇ ਕੰਮਕਾਰ ਹੀ ਛੱਡ ਕੇ ਆਏ, ਅਸੀਂ vidhan sabha ਵੀ ਛੱਡ ਕੇ ਆਏ ਹਾਂ। ਕਿਉਂ? vidhan sabha 'ਚੋਂ ਆਉਣਾ ਬੜਾ ਔਖਾ ਹੁੰਦਾ, ਹਾਲਾਂਕਿ ਅੰਦਰ ਵੀ ਕੁਝ ਨਹੀਂ ਹੁੰਦਾ, ਉੱਥੇ ਵੀ ਕੱਬਡੀ ਚੱਲਦੀ ਅੱਜ ਕੱਲ੍ਹ, ਅੰਦਰ ਵੀ ਕੱਬਡੀ ਚੱਲ ਰਹੀ ਆ, ਲੇਕਿਨ ਫੇਰ ਵੀ ਚਲੋ ਉੱਥੇ ਹਾਜ਼ਰੀ ਲਾਉਣੀ ਜ਼ਰੂਰੀ ਹੁੰਦੀ ਸੀ। ਅੱਜ ਅਸੀਂ ਵੀ ਸਕੂਲ 'ਚੋਂ ਜਿੱਦਾਂ ਬੱਚੇ ਭੱਜ ਜਾਂਦੇ ਆ, ਭੱਜ ਕੇ ਆਏ ਆ। ਬਹੁਤ ਬਹੁਤ ਮੁਬਾਰਕਾਂ ਦਲਜੀਤ ਸਿੰਘ, ਇਸੇ ਤਰ੍ਹਾਂ ਨਡਾਲੇ ਦਾ, ਕਪੂਰਥਲੇ ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੋਸ਼ਨ ਕਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਰੇ ਕੰਮਕਾਰ ਹੀ ਛੱਡ ਕੇ ਆਏ, ਅਸੀਂ vidhan sabha ਵੀ ਛੱਡ ਕੇ ਆਏ ਹਾਂ। ਕਿਉਂ? vidhan sabha 'ਚੋਂ ਆਉਣਾ ਬੜਾ ਔਖਾ ਹੁੰਦਾ, ਹਾਲਾਂਕਿ ਅੰਦਰ ਵੀ ਕੁਝ ਨਹੀਂ ਹੁੰਦਾ, ਉੱਥੇ ਵੀ ਕੱਬਡੀ ਚੱਲਦੀ ਅੱਜ ਕੱਲ੍ਹ, ਅੰਦਰ ਵੀ ਕੱਬਡੀ ਚੱਲ ਰਹੀ ਆ, ਲੇਕਿਨ ਫੇਰ ਵੀ ਚਲੋ ਉੱਥੇ ਹਾਜ਼ਰੀ ਲਾਉਣੀ ਜ਼ਰੂਰੀ ਹੁੰਦੀ ਸੀ। ਅੱਜ ਅਸੀਂ ਵੀ ਸਕੂਲ 'ਚੋਂ ਜਿੱਦਾਂ ਬੱਚੇ ਭੱਜ ਜਾਂਦੇ ਆ, ਭੱਜ ਕੇ ਆਏ ਆ। ਬਹੁਤ ਬਹੁਤ ਮੁਬਾਰਕਾਂ ਦਲਜੀਤ ਸਿੰਘ, ਇਸੇ ਤਰ੍ਹਾਂ ਨਡਾਲੇ ਦਾ, ਕਪੂਰਥਲੇ ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੋਸ਼ਨ ਕਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਰੇ ਕੰਮਕਾਰ ਹੀ ਛੱਡ ਕੇ ਆਏ, ਅਸੀਂ vidhan sabha ਵੀ ਛੱਡ ਕੇ ਆਏ ਹਾਂ। ਕਿਉਂ? vidhan sabha 'ਚੋਂ ਆਉਣਾ ਬੜਾ ਔਖਾ ਹੁੰਦਾ, ਹਾਲਾਂਕਿ ਅੰਦਰ ਵੀ ਕੁਝ ਨਹੀਂ ਹੁੰਦਾ, ਉੱਥੇ ਵੀ ਕੱਬਡੀ ਚੱਲਦੀ ਅੱਜ ਕੱਲ੍ਹ, ਅੰਦਰ ਵੀ ਕੱਬਡੀ ਚੱਲ ਰਹੀ ਆ, ਲੇਕਿਨ ਫੇਰ ਵੀ ਚਲੋ ਉੱਥੇ ਹਾਜ਼ਰੀ ਲਾਉਣੀ ਜ਼ਰੂਰੀ ਹੁੰਦੀ ਸੀ। ਅੱਜ ਅਸੀਂ ਵੀ ਸਕੂਲ 'ਚੋਂ ਜਿੱਦਾਂ ਬੱਚੇ ਭੱਜ ਜਾਂਦੇ ਆ, ਭੱਜ ਕੇ ਆਏ ਆ। ਬਹੁਤ ਬਹੁਤ ਮੁਬਾਰਕਾਂ ਦਲਜੀਤ ਸਿੰਘ, ਇਸੇ ਤਰ੍ਹਾਂ ਨਡਾਲੇ ਦਾ, ਕਪੂਰਥਲੇ ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੋਸ਼ਨ ਕਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਰੇ ਕੰਮਕਾਰ ਹੀ ਛੱਡ ਕੇ ਆਏ, ਅਸੀਂ vidhan sabha ਵੀ ਛੱਡ ਕੇ ਆਏ ਹਾਂ। ਕਿਉਂ? vidhan sabha 'ਚੋਂ ਆਉਣਾ ਬੜਾ ਔਖਾ ਹੁੰਦਾ, ਹਾਲਾਂਕਿ ਅੰਦਰ ਵੀ ਕੁਝ ਨਹੀਂ ਹੁੰਦਾ, ਉੱਥੇ ਵੀ ਕੱਬਡੀ ਚੱਲਦੀ ਅੱਜ ਕੱਲ੍ਹ, ਅੰਦਰ ਵੀ ਕੱਬਡੀ ਚੱਲ ਰਹੀ ਆ, ਲੇਕਿਨ ਫੇਰ ਵੀ ਚਲੋ ਉੱਥੇ ਹਾਜ਼ਰੀ ਲਾਉਣੀ ਜ਼ਰੂਰੀ ਹੁੰਦੀ ਸੀ। ਅੱਜ ਅਸੀਂ ਵੀ ਸਕੂਲ 'ਚੋਂ ਜਿੱਦਾਂ ਬੱਚੇ ਭੱਜ ਜਾਂਦੇ ਆ, ਭੱਜ ਕੇ ਆਏ ਆ। ਬਹੁਤ ਬਹੁਤ ਮੁਬਾਰਕਾਂ ਦਲਜੀਤ ਸਿੰਘ, ਇਸੇ ਤਰ੍ਹਾਂ ਨਡਾਲੇ ਦਾ, ਕਪੂਰਥਲੇ ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੋਸ਼ਨ ਕਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਰੇ ਕੰਮਕਾਰ ਹੀ ਛੱਡ ਕੇ ਆਏ, ਅਸੀਂ vidhan sabha ਵੀ ਛੱਡ ਕੇ ਆਏ ਹਾਂ। ਕਿਉਂ? vidhan sabha 'ਚੋਂ ਆਉਣਾ ਬੜਾ ਔਖਾ ਹੁੰਦਾ, ਹਾਲਾਂਕਿ ਅੰਦਰ ਵੀ ਕੁਝ ਨਹੀਂ ਹੁੰਦਾ, ਉੱਥੇ ਵੀ ਕੱਬਡੀ ਚੱਲਦੀ ਅੱਜ ਕੱਲ੍ਹ, ਅੰਦਰ ਵੀ ਕੱਬਡੀ ਚੱਲ ਰਹੀ ਆ, ਲੇਕਿਨ ਫੇਰ ਵੀ ਚਲੋ ਉੱਥੇ ਹਾਜ਼ਰੀ ਲਾਉਣੀ ਜ਼ਰੂਰੀ ਹੁੰਦੀ ਸੀ। ਅੱਜ ਅਸੀਂ ਵੀ ਸਕੂਲ ਚੋਂ ਜਿੱਦਾਂ ਬੱਚੇ ਭੱਜ ਜਾਂਦੇ ਆ, ਭੱਜ ਕੇ ਆਏ ਆ। ਬਹੁਤ ਬਹੁਤ ਮੁਬਾਰਕਾਂ ਦਲਜੀਤ ਸਿੰਘ, ਇਸੇ ਤਰ੍ਹਾਂ ਨਡਾਲੇ ਦਾ, ਕਪੂਰਥਲੇ ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੋਸ਼ਨ ਕਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਰੇ ਕੰਮਕਾਰ ਹੀ ਛੱਡ ਕੇ ਆਏ, ਅਸੀਂ vidhan sabha ਵੀ ਛੱਡ ਕੇ ਆਏ ਆ। ਕਿਉਂ? vidhan sabha ਚੋਂ ਆਉਣਾ ਬੜਾ ਔਖਾ ਹੁੰਦਾ, ਹਾਲਾਂਕਿ ਅੰਦਰ ਵੀ ਕੁਝ ਨਹੀਂ ਹੁੰਦਾ, ਉੱਥੇ ਵੀ ਕੱਬਡੀ ਚੱਲਦੀ ਅੱਜ ਕੱਲ੍ਹ, ਅੰਦਰ ਵੀ ਕੱਬਡੀ ਚੱਲ ਰਹੀ ਆ, ਲੇਕਿਨ ਫੇਰ ਵੀ ਚਲੋ ਉੱਥੇ ਹਾਜ਼ਰੀ ਲਾਉਣੀ ਜ਼ਰੂਰੀ ਹੁੰਦੀ ਸੀ। ਅੱਜ ਅਸੀਂ ਵੀ ਸਕੂਲ ਚੋਂ ਜਿੱਦਾਂ ਬੱਚੇ ਭੱਜ ਜਾਂਦੇ ਆ, ਭੱਜ ਕੇ ਆਏ ਆ। ਬਹੁਤ ਬਹੁਤ ਮੁਬਾਰਕਾਂ ਦਲਜੀਤ ਸਿੰਘ, ਇਸੇ ਤਰ੍ਹਾਂ ਨਡਾਲੇ ਦਾ, ਕਪੂਰਥਲੇ ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੋਸ਼ਨ ਕਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.